ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਹਾਂਜੀ ਵੀ ਦਰਸ਼ਕ ਵੀਰੋ, ਲਓ ਜੀ ਤੁਹਾਨੂੰ ਦਿਖਾਉਣੇ ਆ ਜੀ ਪਿੰਡ ਬੁੱਗੇ ਬੁੱਘੀਪੁਰਾ ਬਾਜੀ ਦਾ ਨਜ਼ਾਰਾ। ਠੀਕ ਹੈ ਜੀ, ਚੱਲਿਆ ਮੇਰਾ ਭਰਾ ਆਪਾਂ ਬਾਜੀ ਤੇ, ਸੁਬਾਹ ਗਏ ਸੀ ਮੇਰਾ ਵੀਰ। ਠੀਕ ਹੈ ਜੀ, ਬਾਈ ਸੌ ਮੁੱਢ ਨੂੰ ਮੇਰਾ ਵੀਰ ਇੱਕ ਸੌ ਅੱਸੀ ਕਬੂਤਰਾਂ ਨੂੰ ਮੇਰਾ ਭਰਾ ਓਲੇ ਲੱਗੇ ਨੇ, ਤੇ ਹੁਣ ਤਾਂ ਕਬੂਤਰ ਕਾਫੀ ਕੱਟੇ ਗਏ ਆ ਤੇ ਕਾਫੀ ਘੱਟ ਰਹਿ ਗਿਆ ਕਬੂਤਰ। ਠੀਕ ਹੈ ਜੀ, ਦੋ ਵਜੇ ਦਾ ਟਾਈਮ ਹੋ ਗਿਆ ਉਹਨਾਂ ਦਾ, ਦੋ ਵਜੇ ਦਾ ਟਾਈਮ ਹੋ ਗਿਆ ਸੱਜਣੋ ਪੂਰਾ। ਤੇ ਸੁਬਾਹ ਗਏ ਸੀ, ਓਲੇ ਆਲੇ ਆਪਾਂ ਲਾ ਜਾਂਦੇ ਸੀਗੇ, ਹੁਣ ਦੁਬਾਰਾ ਚੱਲੇ ਆ ਮੇਰਾ ਭਰਾ। ਠੀਕ ਹੈ ਜੀ, ਬਾਕੀ ਸੱਜਣ ਮਿੱਤਰ ਸਾਰੇ ਗੱਡੀ 'ਚ ਹੀ ਬੈਠੇ ਨੇ ਤੇ ਪਹੁੰਚਦੇ ਆ ਮਿੱਤਰੋ ਆਪਾਂ ਪਿੰਡ ਤੇ ਦਿਖਾਉਂਦੇ ਆ ਤੁਹਾਨੂੰ ਪਿੰਡ ਦੀ ਬਾਜੀ ਦਾ ਵੀਰੋ ਰੌਣਕ ਮੇਲਾ। ਜਲਦੀ ਜਲਦੀ ਵੀਡੀਓ ਨੂੰ ਮੇਰਾ ਭਰਾ ਸਬਸਕ੍ਰਾਈਬ ਕਰ ਦਿਓ, ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ। ਠੀਕ ਹੈ ਜੀ, ਤੇ ਆਜੋ ਸੱਜਣੋ ਹੁਣ ਆਪਾਂ ਤੁਹਾਨੂੰ ਮਿਲਦੇ ਆ ਬਾਜੀ ਤੇ ਪਿੰਡ ਬੁੱਘੀਪੁਰੇ। ਲਓ ਜੀ, ਕਰ ਗਏ ਆ ਸੱਜਣੋ ਐਂਟਰ ਬੁੱਘੀਪੁਰੇ ਆਪਾਂ ਤੇ ਦਿਖਾਉਂਦੇ ਆ ਤੁਹਾਨੂੰ। ਠੀਕ ਹੈ, ਲਓ ਜੀ ਚੈੱਕ ਕਰੋ ਸੱਜਣੋ, ਸਾਰੇ ਬੰਦੇ ਆਏ ਹੋਏ ਨੇ। ਸੱਜਣੋ ਲੋ ਬਹੁਤ ਜ਼ਿਆਦਾ ਆ। ਠੀਕ ਹੈ ਜੀ, ਕਬੂਤਰ ਫਾੜ ਫਾੜਾ ਕੇ ਡਿੱਗੀ ਜਾਂਦੇ ਨੇ ਮੇਰਾ ਵੀਰ। ਠੀਕ ਹੈ, ਕੰਮ ਸੱਜਣੋ ਪੂਰੇ ਜੋਰਾਂ ਸ਼ੋਰਾਂ ਤੇ ਆ, ਤੇ ਮੇਰੇ ਹਿਸਾਬ ਨਾਲ ਵੀਰੇ ਕਾਪੀ ਵਾਲੇ ਦਾ ਵੀ ਕਹਿਣਾ ਆ ਕਿ ਚਾਰ ਵਜੇ ਨੂੰ ਠਾਹ ਠਾਹ ਹੋ ਜਾਣੀ ਮੇਰਾ ਵੀਰ।
ਲਖੀਰ ਵਾਲਾ ਢੱਡ ਲਖੀਰ ਵਾਲਾ, ਇਹਦਾ ਇੱਕ ਵਜੇ ਦਾ ਕਹਿੰਦੇ ਨਿਬੜਿਆ ਕੰਮ।
ਲਓ ਜੀ ਸੱਜਣੋ,
ਥੱਲੇ ਰੰਗ ਕੀ ਆ ਬਈ? ਉੱਤੇ ਆ ਕਿ ਥੱਲੇ ਦੇ ਵਿੱਚ ਨੂੰ ਝਰੀਟ ਆ ਕਿ ਤਾਂ ਨੂੰ ਪੱਲੇ ਤੇ? ਨਹੀਂ ਨਹੀਂ, ਉਹ ਬਈ ਢੱਡ ਲਖੀਰ ਵਾਲਾ ਹੋਰ ਕਬੂਤਰ ਆ। ਤੁਹਾਡਾ ਸਾਲ ਵਾਲਾ ਐ ਨਾ ਗਰਮ ਹੋ ਜਾ, ਬਹਿ ਜਾਓ, ਕੋਈ ਨਾ, ਬਹਿ ਜਾਓ, ਬਹਿ ਜਾਓ।
ਸੱਜਣੋ ਟਾਈਮ ਲੱਗ ਗਿਆ ਕਬੂਤਰਾਂ ਤੇ, ਸਾਰੇ ਬੰਦੇ ਆਪਣੋ ਆਪਣੇ ਕਬੂਤਰ ਵੇਖੀ ਜਾਂਦੇ ਆ ਜੀ, ਕਰੋ ਚੈੱਕ।
ਹਾਏ ਹਾਏ,
ਆਹੀ ਆ ਗਿਣੇ ਆ ਇਹ।
ਆਹ ਵੇਖੋ ਇਹ ਰੱਸਾ ਜਿਹਾ ਮੜਾ ਜਿਹਾ ਨਿਗਾਹ ਰੱਖੋ ਮੇਰੇ ਬਾਈ ਨੇ, ਆਪਾਂ ਨਾਲ ਦੀ ਨਾਲ ਕੱਟ ਦੇਣੇ ਜਿਹੜਾ ਬਹਿ ਗਿਆ। ਹਜੇ ਬਾਈ ਜਿਹੜੇ ਉੱਚੇ ਫਿਰਦੇ ਥਾਂ ਵਾਲਾ ਤੇ ਮੇਰੇ ਬਾਈ ਟੈਕ ਜਾਓ, ਇਹ ਤਾਂ ਬਹਿੰਦੇ ਕਬੂਤਰ ਕੱਟਦੇ ਆ, ਐਵੇਂ ਉਂਗਲਾਂ ਜਿਹੀਆਂ ਚੱਕੀ ਜਾਂਦੇ, ਹਜੇ ਨਹੀਂ ਬਹਿੰਦੇ। ਠੀਕ ਆ ਠੀਕ ਆ ਬਈ। ਸੋਨੀ ਤੇ ਟਾੜੀ ਠੀਕ ਆ ਬਈ, ਉਹਨਾਂ ਦਾ ਹੀ ਸੀਗਾ। ਬਹੁਤ ਧੰਨਵਾਦ ਬਾਈ ਜਿਹੜੇ ਬਾਈ ਕਬੂਤਰ ਮੋੜ ਕੇ ਗਏ ਆ, ਬਹੁਤ ਧੰਨਵਾਦ ਕਰਦੇ ਇਹਨਾਂ ਦਾ ਜੀ।
ਜੀ ਸੱਜਣੋ ਚੱਲ ਪਿਆ ਪੱਛੋ, ਠੀਕ ਹੈ ਜੀ, ਪੱਛੋ ਤੋਂ ਹਵਾ ਵਗਣ ਲੱਗ ਗਈ ਤੇ ਕਬੂਤਰ ਦੇਖੋ ਵੀਰੇ ਹੁਣ ਫਾੜ ਫਾੜਾ ਕੇ ਡਿੱਗਦੇ ਪਏ ਮੇਰਾ ਵੀਰ।
ਲਾਲ ਪੂਛ ਸੱਜਾ ਧੂਸਾ ਕਾਲਾ ਕਬੂਤਰ ਬਹਿ ਗਿਆ ਬਾਈ ਉਧਰ ਕੋਠੀ ਤੇ ਕੱਟਿਆ ਵਾ।
ਸੱਜਣੋ ਬਹੁਤ ਹੀ ਜ਼ਿਆਦਾ ਭੈੜਾ ਦਿਨ ਬਣਿਆ ਅੱਜ, ਠੀਕ ਆ, ਕਰ ਲਓ ਚੈੱਕ, ਬਹੁਤ ਭੈੜਾ ਦਿਨ ਆ ਮੇਰਾ ਭਰਾ।
ਸਾਵਲ ਕਬੂਤਰ ਕੋਈ ਨਾ ਬੋਲਾਂਗੇ, ਚੱਕ ਮਾਰ ਕਰੀ ਜਾਂਦੇ ਬਾਈ ਅਸੀਂ। ਆਹ ਕਬੂਤਰ ਜਿਹੜੇ ਫਿਰਦੇ ਆ ਆਹੀ ਆ ਗਏ ਉੱਤੇ, ਕੁਛ ਵੀ ਨਹੀਂ ਹੁਣ ਆਹ ਫਿਰਦੇ ਆ ਥੱਲੇ। ਓਏ ਨਾ ਕਬੂਤਰਾਂ ਦੀ ਨਿਗਾਹ ਰੱਖੋ, ਸਾਨਾ ਫਿਰਦੇ ਗੁਰਦੁਆਰੇ ਤੇ ਜਿਹੜੇ ਇਹਨਾਂ ਦਾ ਰੰਗ ਵੇਖ ਲਿਓ, ਰੰਗ ਵੇਖ ਕੇ ਕਬੂਤਰ ਕੱਢ ਦਿਓ ਆਪੇ ਫਿਰਦੇ ਬਹਿੰਦੇ। ਇੱਥੇ ਸੁਣਦਾ ਕੁਛ ਨਹੀਂ ਨੀ ਦੂਰੋਂ ਫੋਨ ਟਾਈਮ ਲੱਗਣਾ ਸੀ ਕਬੂਤਰਾਂ ਦੇ, ਟਾਈਮ ਲਾ ਹੀ ਦਿੰਦਾ ਕਦਾ ਦਾ ਲੱਗੇ ਹੀ ਆ।